ਅੱਟੇ ਵਾਲਿਆ, ਕਲੀਅਰ ਕਰ ਦੇ।
ਹਾਂਜੀ, ਦੱਸ ਦਈਏ ਜੀ ਨੰਬਰ।
ਹਾਂ, ਸ਼ੱਬਾ ਧਾਲੀਵਾਲ ਤੇ ਸੰਦੀਪ ਧਾਲੀਵਾਲ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਅੱਜ ਦੇ ਖੇਡ ਮੇਲੇ ਦੇ ਲਈ।
ਹਾਂਜੀ, ਆਜੋ, ਮੈਚ ਚਰਾ ਸੀਗਾ। ਹਾਂਜੀ, ਗੱਗੀ ਲੋਪੋ ਸੰਦੀਪ ਨੰਗਲੰਬੀਆਂ ਦੀ ਟੀਮ ਦੇ ਨੰਬਰ ਰਹੇ ਨੇ ਤੀਹ ਤੇ ਬੇ ਆਫ ਪਲੰਟੀ ਕਬੱਡੀ ਕਲੱਬ ਨਿਊਜ਼ੀਲੈਂਡ ਦੇ ਨੰਬਰ ਰਹੇ ਨੇ ਸਾਢੇ ਛੱਤੀ। ਬੇ ਆਫ ਪਲੰਟੀ ਕਬੱਡੀ ਕਲੱਬ New Zealand the team winner ਤੇ ਰਨਰ ਅਪ ਟੀਮ ਜਿਹੜੀ ਹੈ ਗੱਗੀ ਲੋਪੋ ਕਬੱਡੀ ਕਲੱਬ ਸੰਦੀਪ ਨੰਗਲ ਅੰਬੀਆਂ। ਸੋ ਫਸਟ ਅਤੇ ਸੈਕੰਡ। ਤੇ ਹੁਣ ਆਪਾਂ ਬੈਸਟ ਦੱਸ ਦਈਏ, ਬੈਸਟ ਰੇਡਰ ਅੱਜ ਦੇ ਖੇਡ ਮੇਲੇ ਦਾ। ਟੀਨੇ ਨੇ ਸੋਲਾਂ ਕਬੱਡੀਆਂ ਪਾ ਕੇ ਚੌਦਾਂ ਨੰਬਰ ਜੋੜੇ। ਟੀਨਾ ਕੁਹਾਲੇ ਵਾਲਾ ਅੱਜ ਦੇ ਟੂਰਨਾਮੈਂਟ ਦਾ ਬੈਸਟ ਰੇਡਰ, ਤਾੜੀਆਂ ਮਾਰ ਦਿਓ ਜ਼ੋਰ ਦੇ ਨਾਲ। ਤੇ ਟੀਮ ਦੀ ਸਹਿਮਤੀ ਦੇ ਨਾਲ ਮਿਲਖਾ ਦੇਸਰਾਂ ਵਾਲਾ ਉਹ ਜੁਆਇੰਟ ਬੈਸਟ ਰੇਡਰ ਨੇ। ਤੇ ਅੱਜ ਦੇ ਖੇਡ ਮੇਲੇ ਦਾ ਆਪਾਂ ਬੈਸਟ ਜਾਫੀ ਹੁਣ ਦੱਸ ਦਈਏ ਦਰਸ਼ਕਾਂ ਨੂੰ। ਦਸ ਟੱਚ, ਚਾਰ ਜੱਫੇ, ਬੁੱਗਾ ਉਸਤਾਦ ਮੱਲੀਆਂ ਵਾਲਾ ਅੱਜ ਦੇ ਟੂਰਨਾਮੈਂਟ ਦਾ ਬੈਸਟ ਜਾਫੀ, ਤਾੜੀਆਂ ਮਾਰ ਦਿਓ ਜ਼ੋਰ ਦੇ ਨਾਲ।
ਤਾੜੀ ਮਾਰੋ ਯਾਰ ਖੋਲ ਕੇ।
ਤੇ ਟੀਮ ਦੀ ਸਹਿਮਤੀ ਦੇ ਨਾਲ ਬਿੱਲੀ ਲਲੀਆਂ ਵਾਲਾ ਜੁਆਇੰਟ ਬੈਸਟ ਜਾਫੀ ਹੈ। ਵੀ ਵੱਡੀ ਮੁਬਾਰਕ ਹੈ ਟੀਨੇ ਨੂੰ, ਵੱਡੀ ਮੁਬਾਰਕ ਹੈ ਬੁੱਗੇ ਉਸਤਾਦ ਨੂੰ, ਜਿਹੜੇ ਅੱਜ ਦੇ ਖੇਡ ਮੇਲੇ ਦੇ ਬੈਸਟ ਖਿਡਾਰੀ ਡਿਕਲੇਅਰ ਹੋਏ ਨੇ, ਜਿਨ੍ਹਾਂ ਨੂੰ ਇਕੱਤੀ ਇਕੱਤੀ ਹਜ਼ਾਰ ਦਿੱਤਾ ਜਾਣਾ ਹੈ। ਬੇ ਆਫ ਪਲੰਟੀ ਦੀ ਟੀਮ ਫਸਟ, ਗੱਗੀ ਲੋਪੋ ਦੀ ਟੀਮ ਜਿਹੜੀ ਸੈਕੰਡ ਰਹੀ ਹੈ। ਸੋ ਅੱਜ ਵੱਡੇ ਮਾਨ ਸਨਮਾਨ।
ਦਿਲਬਾਗ ਜੀ, ਲਾਈਏ ਸਨਮਾਨ।
ਇੰਨੀ ਹਾਜ਼ਰੀ ਕਬੂਲ ਕਰਿਓ। ਹਾਂਜੀ, ਓਵਰ ਟੂ ਡਿੰਪਲ ਮੁਲਤਾਨੀ ਜੀ।
ਆਓ।